ਇਹ ਕੱਟੀ ਆ ਨਾਗ ਵਾਲੀ, ਪਹਿਲੇ ਦਿਨ ਧਰੀ ਇਹਨੂੰ ਤੇ ਕੱਟਾ ਵੀ ਮਾਰਦਾ ਮੂੰਹ ਮਾੜਾ ਮਾੜਾ। ਵੈਸੇ ਕੱਟਾ ਛੇਤੀ ਲੱਗ ਜੂਗਾ, ਇੱਕ ਤਾਂ ਥੋੜ੍ਹਾ ਜਿਹਾ ਵੱਡਾ ਹੈ, ਬਾਕੀ ਊਂ ਵੀ ਕੱਟੇ ਛੇਤੀ ਲੱਗ ਜਾਂਦੇ ਆ, ਕੱਟੀਆਂ ਥੋੜ੍ਹਾ ਜਿਹਾ ਟਾਈਮ ਲੈਂਦੀਆਂ। Mineral, vitamin, bypass, nutrient, calcium buffer ਅਤੇ ਡਰਾਈ ਈਸਟ, ਇਹ ਇਹਦੇ ਵਿੱਚ ਸਪਲੀਮੈਂਟ ਪਾਏ ਵੇ ਹੈਗੇ। ਜ਼ਰੂਰੀ ਹੈ, ਕਈ ਵਾਰੀ ਹਵਾ ਦੇ ਨਾਲ ਖਰਾਬ ਹੋਣ ਦਾ ਡਰ ਰਹਿੰਦਾ ਵਾ। ਵਰਤ ਕੇ ਇਹਦੇ 'ਚੋਂ ਫੀਡ ਕੱਢ ਕੇ ਇਹਨੂੰ ਇਸ ਤਰ੍ਹਾਂ ਤੁਸੀਂ ਮੋੜ ਦਿਓ, ਕਿਉਂਕਿ ਇਹ ਬੱਚਿਆਂ ਨੇ, ਛੋਟਿਆਂ ਨੇ ਖਾਣੀ ਕਰਕੇ ਉਹ ਜਿਹੇ ਹਿਸਾਬ ਦੀ ਬਣਾਈ ਹੁੰਦੀ ਆ ਅਤੇ ਹਾਜ਼ਮ ਵੀ ਬਹੁਤ ਛੇਤੀ ਹੁੰਦੀ ਆ। ਇਹ ਰੋਸਟਡ ਕਰੀ ਹੁੰਦੀ ਫੀਡ। ਫੀਡ ਆਪਾਂ ਰੈਗੂਲਰ ਪਾਵਾਂਗੇ ਤਿੰਨ ਤੋਂ ਚਾਰ ਮਹੀਨੇ, ਫਿਰ ਤੁਹਾਨੂੰ ਆਪਾਂ ਰਿਜ਼ਲਟ ਦਿਖਾਵਾਂਗੇ ਵੀ ਰਿਜ਼ਲਟ ਵਧੀਆ ਆਇਆ ਜਾਂ ਨਹੀਂ ਆਇਆ, ਜਾਂ ਕਿਹੋ ਜਿਹਾ ਰਿਜ਼ਲਟ ਆਇਆ, ਚੰਗਾ ਮਾੜਾ ਕਿਵੇਂ ਆਇਆ। ਦੁੱਧ ਵੀ ਨਾਲ ਚੱਲੂਗਾ ਗਾਂ ਦਾ ਅਤੇ ਇਹ ਫੀਡ, ਅਤੇ ਬਾਕੀ ਲੀਵਰ ਟੌਨਿਕ ਅਤੇ ਡਿਵਰਮਿੰਗ ਉਹ ਵੀ ਜ਼ਰੂਰੀ ਹੈ ਨਾਲ। ਦਸਾਂ ਪੰਦਰਾਂ ਦਿਨਾਂ 'ਤੇ ਡਿਵਰਮਿੰਗ ਕਰ ਦਿਓ ਕੇਰਾਂ। ਲਓ ਵੀ ਦੋਸਤੋ, ਆਪਾਂ ਸਟਾਰਟ ਕਰਨ ਜਾ ਰਹੇ ਹਾਂ ਛੋਟੇ ਕਾਫਾਂ ਨੂੰ ਕਾਫ ਸਟਾਰਟਰ। ਇਹ ਆਪਾਂ ਇਸ ਵਾਰ ਪਹਿਲੀ ਵਾਰ ਯੂਜ਼ ਕਰਨੀ ਹੈ। ਕੈਟਲ ਰੈਂਚ ਨਵੀਂ ਕੰਪਨੀ ਦੀ calf starter feed ਹੈ। ਪੱਚੀ ਕਿਲੋ ਦਾ ਬੈਗ ਹੀ ਇਹ ਹੈ, ਦੇਖ ਸਕਦੇ ਹੋ। Cattle Ranch Farmer Milk Bank Calf Excel ਸੌ, ਪੱਚੀ ਕਿਲੋ ਦੀ ਪੈਕਿੰਗ ਆ, ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਆਪਾਂ ਦੂਜੇ ਪਾਸੇ ਦਿਖਾਉਂਦੇ ਹਾਂ ਇਹਦੇ ਵਿੱਚ ਕੀ ਕੀ, ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਕੰਪੋਜੀਸ਼ਨ ਆ ਗਈ। ਪ੍ਰੋਟੀਨ ਦੇਖ ਸਕਦੇ ਹੋ ਚੌਵੀ ਪਰਸੈਂਟ, ਫੈਟ ਚਾਰ ਪਰਸੈਂਟ, ਫਾਈਬਰ ਸੱਤ ਪਰਸੈਂਟ, ਐਸਿਡ ਐਸੂਲੇਬਲ ਦੋ ਪਰਸੈਂਟ, ਮੋਇਸਚਰ ਗਿਆਰਾਂ ਪਰਸੈਂਟ। ਅਤੇ ਜਿਹੜੇ ਇਹਦੇ ਵਿੱਚ ਨਿਊਟ੍ਰੀਸ਼ਨ ਸਪਲੀਮੈਂਟ ਆ, ਦੇਖ ਸਕਦੇ ਹੋ ਤੁਸੀਂ, mineral, vitamin, bypass, nutrient, calcium buffer ਅਤੇ ਡਰਾਈ ਈਸਟ, ਇਹ ਇਹਦੇ ਵਿੱਚ ਸਪਲੀਮੈਂਟ ਪਾਏ ਵੇ ਹੈਗੇ। ਇਹ ਕਾਫ ਨੂੰ ਜੋ ਵੀ ਜ਼ਰੂਰਤ ਹੁੰਦੀ ਹੈਗੀ, ਛੋਟੇ ਕਾਫ ਨੂੰ ਲੋੜ ਹੁੰਦੀ ਹੈਗੀ ਜਿੰਨਾ ਵੀ ਚੀਜ਼ਾਂ ਦੀ, ਉਹ ਸਾਰੀਆਂ ਲੋੜਾਂ ਨੂੰ, ਸਰੀਰ ਦੀਆਂ ਲੋੜਾਂ ਨੂੰ ਇਹ ਫੀਡ ਪੂਰਾ ਕਰਦੀ ਹੈਗੀ। ਤਿੰਨ ਤੋਂ ਚਾਰ ਮਹੀਨੇ ਆਪਾਂ ਇਹ ਫੀਡ ਪਾਵਾਂਗੇ ਅਤੇ ਉਸ ਤੋਂ ਬਾਅਦ ਕਾਫ ਗਰੋਵਰ ਸਟਾਰਟ ਕਰਾਂਗੇ। ਅਤੇ ਅੱਜ ਆਪਾਂ ਇਹ ਬੱਚਿਆਂ ਨੂੰ ਸਟਾਰਟ ਕਰਨੀ ਆ। ਦੋ ਝੋਟੀਆਂ ਆਪਣੇ ਕੋਲੇ ਸੂਈਆਂ ਵੀਆਂ, ਇੱਕ ਕੋਹੇਨੂਰ ਦੀ, ਕੋਹੇਨੂਰ ਦਾ ਬੱਚਾ ਆਇਆ ਗਾ ਕੱਟਾ, ਅਤੇ ਇੱਕ ਨਾਗ ਦੀ ਕੱਟੀ ਆਈ ਆ। ਕੱਟਾ ਅਤੇ ਕੱਟੀ ਆ ਦੋਵੇਂ।
ਤਕਰੀਬਨ ਪੰਦਰਾਂ ਵੀਹ ਕੁ ਦਿਨ ਦਾ ਕੱਟਾ ਹੋਊ ਕੋਹਿਨੂਰ ਦਾ, ਅਤੇ ਕੱਟੀ ਮੇਰੇ ਖਿਆਲ ਨਾਲ ਦਸਾਂ ਕੁ ਦਿਨਾਂ ਦੀ ਮਸਾਂ ਹੀ ਹੋਊਗੀ, ਬੜੀ ਤਾਂ ਘੱਟ ਹੋਊਗੀ। ਆਪਾਂ ਉਹਨਾਂ ਨੂੰ ਇਹ ਸਟਾਰਟ ਕਰਨੀ ਆ ਅਤੇ ਖੋਲ੍ਹਦੇ ਹਾਂ ਵਿੱਚੋਂ, ਵੇਖਦੇ ਹਾਂ ਕਿਵੇਂ ਆ, ਅਤੇ ਆਪਾਂ ਬੱਚਿਆਂ ਦੇ ਮੂਹਰੇ ਧਰਦੇ ਹਾਂ। ਨਾਲੇ ਰੋਜ਼ ਧਰਾਂਗੇ ਤਾਂ ਹੌਲੀ ਹੌਲੀ ਖਾਣ ਲੱਗ ਜਾਣਗੇ। ਇਹ ਫੀਡ ਯਾਨੀ ਕਿ ਬਹੁਤ ਜ਼ਰੂਰੀ ਹੈਗੀ। ਅਤੇ ਆਜੋ ਆਪਾਂ ਦੇਖਦੇ ਹਾਂ ਅੰਦਰੋਂ ਕਿਸ ਤਰ੍ਹਾਂ ਦੀ ਆ। ਵਿੱਚੋਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਫੀਡ ਆ, ਪਕੌੜੀ ਟਾਈਪ ਹੁੰਦੀ ਹੈ, ਇਹ ਬਿਲਕੁਲ ਬਰੀਕ ਹੁੰਦੀ ਹੈ, ਕਿਉਂਕਿ ਇਹ ਬੱਚਿਆਂ ਨੇ ਛੋਟਿਆਂ ਨੇ ਖਾਣੀ ਕਰਕੇ ਉਹ ਜਿਹੇ ਹਿਸਾਬ 'ਤੇ ਬਣਾਈ ਹੁੰਦੀ ਆ। ਅਤੇ ਹਾਜ਼ਮ ਵੀ ਬਹੁਤ ਛੇਤੀ ਹੁੰਦੀ ਹੈ, ਇਹ ਰੋਸਟਡ ਕਰੀ ਹੁੰਦੀ ਫੀਡ। ਇਹ ਆਪਾਂ ਬੱਚਿਆਂ ਨੂੰ ਧਰਾਂਗੇ, ਦੇਖਦੇ ਹਾਂ ਧਰ ਕੇ। ਅਤੇ ਬਾਕੀ ਉਸ ਤੋਂ ਬਾਅਦ ਢੱਕਣੀ ਜ਼ਰੂਰੀ ਹੈ, ਕਈ ਵਾਰੀ ਹਵਾ ਦੇ ਨਾਲ ਖਰਾਬ ਹੋਣ ਦਾ ਡਰ ਰਹਿੰਦਾ ਵਾ। ਵਰਤ ਕੇ ਇਹਦੇ 'ਚੋਂ ਫੀਡ ਕੱਢ ਕੇ ਇਹਨੂੰ ਇਸ ਤਰ੍ਹਾਂ ਤੁਸੀਂ ਮੋੜ ਦਿਓ, ਮੋੜ ਕੇ ਇਹਦੇ ਉੱਤੇ ਕੋਈ ਨਾ ਕੋਈ ਕੋਈ ਵਜਨ ਵਾਲੀ ਚੀਜ਼ ਧਰ ਦਿਓ ਤਾਂ ਕਿ ਇਹ 'ਚ ਹਵਾ ਨਾ ਪਵੇ। ਅਤੇ ਆਜੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਬੱਚੇ ਮੂਹਰੇ ਧਰਦੇ ਹਾਂ। ਥੋੜ੍ਹੀ ਜਿਹੀ ਵਿੱਚ ਤੂੜੀ ਪਾ ਕੇ ਵੀ ਧਰ ਸਕਦੇ ਹਾਂ, ਪਰ ਆਪਾਂ ਇਸ ਤਰ੍ਹਾਂ ਹੀ ਧਰ ਕੇ ਵੇਖਾਂਗੇ। ਇਹ ਕੱਟੀ ਆ ਨਾਗ ਵਾਲੀ, ਪਹਿਲੇ ਦਿਨ ਧਰੀ ਇਹਨੂੰ ਅਤੇ ਮਾੜਾ ਮੋਟਾ ਮੂੰਹ ਜਿਹਾ ਕਰਦੀ ਆ। ਹੁਣ ਪਹਿਲੇ ਦਿਨ ਤਾਂ ਨਹੀਂ ਖਾਂਦੀ ਗੀ, ਹੌਲੀ ਹੌਲੀ ਖਾਣ ਲੱਗੂ। ਚੌਵੀ ਘੰਟੇ ਮੂਹਰੇ ਪਈ ਰਹੇ ਬਸ, ਅਤੇ ਹੌਲੀ ਹੌਲੀ ਖਾਣ ਲੱਗ ਜੂ। ਅਤੇ ਪਾਣੀ ਵੀ ਚੌਵੀ ਘੰਟੇ ਰਹਿਣਾ ਚਾਹੀਦਾ।
ਹੁਣ ਆਪਾਂ ਕੱਟੇ ਮੂਹਰੇ ਧਰ ਕੇ ਦੇਣੇ ਆ, ਕੱਟਾ ਕੀ ਕਰਦਾ ਹੈ। ਕੱਟਾ ਵੀ ਮਾਰਦਾ ਮੂੰਹ ਮਾੜਾ ਮਾੜਾ। ਵੈਸੇ ਕੱਟਾ ਛੇਤੀ ਲੱਗ ਜੂਗਾ, ਇੱਕ ਤਾਂ ਥੋੜ੍ਹਾ ਜਿਹਾ ਵੱਡਾ ਹੈ, ਬਾਕੀ ਊਂ ਵੀ ਕੱਟੇ ਛੇਤੀ ਲੱਗ ਜਾਂਦੇ ਆ। ਕੱਟੀਆਂ ਥੋੜ੍ਹਾ ਜਿਹਾ ਟਾਈਮ ਲੈਂਦੀਆਂ, ਪਰ ਮੂਹਰੇ ਚੌਵੀ ਘੰਟੇ ਪਈ ਰਹੇ ਫੇਰ ਹੀ ਜਾਨਵਰ ਖਾਣ ਲੱਗਦਾ। ਥੋੜ੍ਹੀ ਜਿਹੀ ਤੁਸੀਂ ਤੂੜੀ ਵੀ ਮਿਲਾ ਸਕਦੇ ਹੋ, ਨਹੀਂ ਤਾਂ ਤੁਸੀਂ ਨਿਰੀ ਵੀ ਧਰ ਸਕਦੇ ਹੋ। ਹੌਲੀ ਹੌਲੀ ਲੱਗਣਗੇ। ਪਰ ਇਹਨਾਂ ਨੂੰ ਦੋਵਾਂ ਨੂੰ ਆਪਾਂ ਇਹ ਇਕੱਠੇ ਹੀ ਹੁੰਦੇ ਆ, ਇਹਨਾਂ ਨੂੰ ਦੋਵਾਂ ਨੂੰ ਇਕੱਠਿਆਂ ਨੂੰ ਧਰ ਦਿਆ ਕਰਨੀ ਆ। ਦੋਵੇਂ ਹੌਲੀ ਹੌਲੀ ਮੂਹਰੇ ਪਈ ਰਹੂਗੀ ਤਾਂ ਹੌਲੀ ਹੌਲੀ ਵੇਖਣਗੇ, ਮੂੰਹ ਮਾ ਮਾਰਿਆ ਕਰਨਗੇ ਮਾੜਾ ਮਾੜਾ, ਇਹਨੂੰ ਹੌਲੀ ਹੌਲੀ ਸਵਾਦ ਪਊਗਾ ਅਤੇ ਫਿਰ ਹੌਲੀ ਹੌਲੀ ਖਾਣ ਲੱਗ ਜਾਣਗੇ, ਹੌਲੀ ਹੌਲੀ ਗਿੱਝ ਜਾਣਗੇ। ਫਿਰ ਆਪਾਂ ਹੌਲੀ ਹੌਲੀ ਵਧਾ ਦਾਂਗੇ ਫੀਡ ਨੂੰ। ਕੁਛ ਕੁ ਦਿਨ ਤਾਂ ਹਜੇ ਐਂ ਰੱਖਣੀ ਪਊਗੀ, ਮਾੜਾ ਮੋਟਾ ਹੀ ਮੂੰਹ ਜਿਹਾ ਮਾਰਨਗੇ, ਹੌਲੀ ਹੌਲੀ ਗਿੱਝਣਗੇ। ਵੈਸੇ ਗਾਵਾਂ ਦੇ ਬੱਚੇ ਜਿਵੇਂ ਹੁੰਦੇ ਹੈਗੇ, ਵੱਛੀਆਂ ਬੁੱਛੀਆਂ ਜਾਂ ਵੱਛੇ, ਉਹ ਬਹੁਤ ਛੇਤੀ ਲੱਗ ਜਾਂਦੇ ਆ। ਮੱਝਾਂ ਦੇ ਬੱਚਿਆਂ 'ਚ ਬਹੁਤ ਦਿੱਕਤ ਆਉਂਦੀ ਹੈਗੀ ਕਿ ਫੀਡ ਛੇਤੀ ਨਹੀਂ ਖਾਣ ਲੱਗਦੇ, ਲੱਗ ਜਾਂਦੇ ਆ ਪਰ ਥੋੜ੍ਹਾ ਟਾਈਮ ਲੱਗਦਾ। ਬਾਕੀ ਆਪਦੇ 'ਤੇ ਡਿਪੈਂਡ ਹੁੰਦਾ ਗਾ ਵੀ ਚੌਵੀ ਘੰਟੇ ਮੂਹਰੇ ਪਈ ਰਹੇ, ਅਤੇ ਬਾਕੀ ਮਾੜੀ ਮੋਟੀ ਕਈ ਵਾਰੀ ਮੂੰਹ ਦੇ ਵਿੱਚ ਵੀ ਪਾ ਦੇਵੇ ਥੋੜ੍ਹੀ ਘਣੀ, ਉਸ ਚੀਜ਼ ਨਾਲ ਵੀ ਬਹੁਤ ਫਰਕ ਪੈਂਦਾ ਗਾ। ਬਾਕੀ ਇਹ ਫੀਡ ਆਪਾਂ ਰੈਗੂਲਰ ਪਾਵਾਂਗੇ ਤਿੰਨ ਤੋਂ ਚਾਰ ਮਹੀਨੇ, ਫਿਰ ਤੁਹਾਨੂੰ ਆਪਾਂ ਰਿਜ਼ਲਟ ਦਿਖਾਵਾਂਗੇ ਵੀ ਰਿਜ਼ਲਟ ਵਧੀਆ ਆਇਆ ਜਾਂ ਨਹੀਂ ਆਇਆ, ਜਾਂ ਕਿਹੋ ਜਿਹਾ ਰਿਜ਼ਲਟ ਆਇਆ, ਚੰਗਾ ਮਾੜਾ ਕਿਵੇਂ ਆਇਆ। ਦੁੱਧ ਵੀ ਨਾਲ ਚੱਲੂਗਾ ਗਾਂ ਦਾ ਅਤੇ ਇਹ ਫੀਡ, ਅਤੇ ਬਾਕੀ ਲੀਵਰ ਟੌਨਿਕ ਅਤੇ ਡਿਵਰਮਿੰਗ ਉਹ ਵੀ ਜ਼ਰੂਰੀ ਹੈ ਨਾਲ। ਦਸਾਂ ਪੰਦਰਾਂ ਦਿਨਾਂ 'ਤੇ ਡਿਵਰਮਿੰਗ ਕਰ ਦਿਓ ਕੇਰਾਂ, ਫਿਰ ਪੰਦਰਾਂ ਦਿਨਾਂ 'ਤੇ, ਫਿਰ ਪੰਦਰਾਂ ਦਿਨਾਂ 'ਤੇ, ਫਿਰ ਮਹੀਨੇ 'ਤੇ, ਫਿਰ ਜਦੋਂ ਵੱਡੇ ਹੋ ਗਏ ਫਿਰ ਉਸ ਤੋਂ ਬਾਅਦ ਤਿੰਨ ਮਹੀਨਿਆਂ 'ਤੇ। ਨੋਟ ਕਰਨਾ ਜ਼ਰੂਰੀ ਹੈ ਅਤੇ ਦਵਾਈ ਬਦਲ ਕੇ ਦੇਣੀ ਜ਼ਰੂਰੀ ਹੈ। ਅਤੇ ਬਾਕੀ ਹੋ ਸਕਦਾ ਤਾਂ ਖੁੱਲ੍ਹਾ ਛੱਡੋ ਤਾਂ ਜ਼ਿਆਦਾ ਬੈਟਰ ਆ। ਅਤੇ ਵੈਸੇ ਆਪਾਂ ਵੀ ਕੋਸ਼ਿਸ਼ ਕਰਾਂਗੇ, ਹਜੇ ਤਾਂ ਇਹ ਬੰਨੇ ਹੀ ਹੁੰਦੇ ਆ, ਇਹਨਾਂ ਨੂੰ ਖੁੱਲ੍ਹਾ ਛੱਡਣ ਦੀ ਕੋਸ਼ਿਸ਼ ਕਰਾਂਗੇ ਅਤੇ ਗਰੋਥ ਵਧੀਆ ਹੁੰਦੀ ਹੈ।
ਇਹ ਨਾਗ ਦੀ ਕੱਟੀ ਹੈ, ਕੁਛ ਕੁ ਦਿਨਾਂ ਦੀ ਕੋਈ ਹੈ, ਦਸ ਕੁ ਦਿਨਾਂ ਦੀ ਮਸਾਂ ਹੋਊਗੀ, ਅੱਵਲ ਤਾਂ ਘੱਟ ਹੋਊਗੀ। ਉਹ ਨੋਟ ਕਰਿਆ ਪਿਆ। ਤੇ ਉਹ ਕੱਟਾ ਕੋਹਿਨੂਰ ਦਾ, ਉਹ ਤਕਰੀਬਨ ਵੀਹ ਕੁ ਦਿਨਾਂ ਦੇ ਲਗਭਗ ਹੋਊਗਾ, ਵੀਹ ਤੋਂ ਘੱਟ ਹੋਊ ਸ਼ਾਇਦ। ਤੇ ਦੱਸਿਓ ਵੀਡੀਓ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।